ਤਾਂ ਕਹਿੰਦਾ ਸਾਲੀ ਭੈਣ ਭੈਣ, ਸਾਲੀ ਭੈਣ ਗਾਲ ਕੱਢ। ਮੈਂ ਕਿਹਾ ਮੈਨੂੰ ਗਾਲ ਕੱਢੀ, ਮੈਂ ਕਿਹਾ ਗਾਲ ਨਾ ਕੱਢੋ ਤੁਸੀਂ। ਉਸ ਤੋਂ ਬਾਅਦ ਇਹ ਹੋ ਗਈ, ਉਸ ਤੋਂ ਬਾਅਦ ਮੈਨੂੰ ਖਿੱਚ ਕੇ ਥੱਪੜ ਮਾਰਿਆ।
ਇਹ 6-7 ਸਵਾਰੀਆਂ ਨਾਲ 5-4 ਜਵਾਕ ਨੇ ਜੀ। ਮੈਂ ਇਹਨਾਂ ਨੂੰ ਕਿਹਾ ਵੀ 3 ਸਾਲ ਤੋਂ ਉੱਪਰ ਬੱਚੇ ਦੀ ਟਿਕਟ ਲੱਗੂ। ਜਦੋਂ ਇਹਨਾਂ ਨੇ ਪਹਿਲਾਂ 2 ਟਿਕਟਾਂ ਕਟਾਈਆਂ, 2 ਬੱਚੇ ਉਦੋਂ ਅੰਦਰ ਲੈ ਗਈਆਂ ਲੁਕੋ ਕੇ। ਉਦੋਂ ਬਾਅਦ ਇੱਕ ਟਿਕਟ ਕਟਾਈ, 2 ਬੱਚੇ ਫੇਰ ਲੈ ਗਈਆਂ। ਮੈਂ ਵਿੱਚ ਗਿਆ, ਮੈਂ ਕਿਹਾ ਭਾਈ ਆ ਜਿਹੜੇ ਬੱਚੇ ਬੈਠੇ ਇਹਨਾਂ ਦੀ ਟਿਕਟ ਲਓ। ਇਹਨਾਂ ਦੇ ਨਾਲ ਇੱਕ ਕੁੜੀ ਆ, ਉਹ ਕਹਿੰਦੀ ਇਹ ਤੇਰੇ ਪਿਓ ਦੀ ਬੱਸ ਆ, ਤੂੰ ਐਂ ਬੋਲਦਾ, ਤੂੰ ਜੇ ਬੋਲਦਾ। ਉਹ
ਤੇ ਅਸੀਂ ਟਿਕਟ ਕਟਾ ਰਹੇ ਸੀਗੇ, Conductor ਨੇ ਦਾਰੂ ਪੀਤੀ ਹੋਈ ਸੀ।
ਮੈਂ ਡਰੋਪ ਟੈਸਟ ਕਰਾਉਣਾ, ਮੇਰਾ ਜਿੱਦੇ ਤੋਂ ਜਨਮ ਹੋਇਆ ਅੱਜ ਤੱਕ ਮੇਰੇ 'ਚ ਕੋਈ ਕੈਮੀਕਲ ਹੋਵੇ, ਮੈਨੂੰ ਜਿੱਥੇ ਕਹੋ ਉੱਥੇ ਲੈ ਜਾਓ। ਗੱਡੀ ਉੱਥੋਂ ਤੋਰੀ, ਥਾਣੇ ਵੱਲ ਨੂੰ ਆ ਰਹੇ ਹਾਂ। ਸਾਨੂੰ ਕਹਿੰਦੇ ਅਸੀਂ ਯੂਪੀ ਦੇ ਹੁੰਦੇ ਹਾਂ, ਅਸੀਂ ਤੈਨੂੰ ਵੱਢ ਦਾਂਗੇ, ਅਸੀਂ ਆਹ ਕਰ ਦਾਂਗੇ, ਅਸੀਂ ਉਹ ਕਰ ਦਾਂਗੇ। ਅਸੀਂ ਪਹਿਲਾਂ ਤਾਂ ਪੰਜਾਬ ਸਰਕਾਰ ਨੂੰ ਇਹ ਕਹਿੰਦੇ ਜੀ, ਜਦੋਂ ਇਹ ਯੂਪੀ ਦੇ ਵਸਨੀਕ ਨੇ, ਇਹਨਾਂ ਦਾ ਪੰਜਾਬ 'ਚ ਆਧਾਰ ਕਾਰਡ ਕਿਉਂ ਬਣਾਇਆ ਜਾਂਦਾ ਗਾ? ਮੈਂ ਸਿੱਖ ਭਾਈ ਹਾਂ, ਮੇਰੀ ਇਹਨਾਂ ਨੇ ਪੱਗ ਕਿਉਂ ਲਾਹੀ ਹੈਗੀ?
ਇਹ ਕਹਿੰਦੇ ਕਿ ਸਾਨੂੰ ਪਹਿਲਾਂ ਸੀਟ ਤੇ ਗਿਰਾ ਦਿੱਤਾ ਉਹਨਾਂ ਨੇ, ਕੁੱਟਮਾਰ ਕੀਤੀ।
ਬਾਈ
ਉਹਨਾਂ ਨੇ ਵੀਡੀਓ ਵੀ ਇੱਕ ਦਿੱਤੀ ਵੀ ਹੈ ਜਿਹਦੇ ਤੁਹਾਡੀ ਵੀ ਕੁੱਟਮਾਰ ਦੀ ਆ ਰਹੀ ਹੈ।
ਉਹਦੇ 'ਚ ਉਹਨਾਂ ਨੇ ਮੇਰੀ ਪੱਗ ਲਾਹੁੰਦੇ ਦੇਖਿਆ ਤੁਸੀਂ? ਉਹਨਾਂ ਨੇ ਮੇਰਾ ਕਮੀਜ਼ ਪਾੜਿਆ ਦੇਖਿਆ ਤੁਸੀਂ? ਉਹਨਾਂ ਨੇ ਮੇਰੇ ਥਾਪੜੇ ਮਾਰੇ ਉਹ ਦਿਖਾਇਆ ਉਹਨਾਂ ਨੇ?
PRTC ਦੀ ਸਰਕਾਰੀ ਬੱਸ 'ਚ Conductor ਅਤੇ ਬੀਬੀਆਂ 'ਚ ਹੱਥੋਂ-ਪਾਈ ਹੋਣ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਬੀਬੀਆਂ ਤੇ Conductor ਦੇ ਵੱਲੋਂ ਇੱਕ ਦੂਜੇ ਦੇ ਥੱਪੜ ਮਾਰੇ ਜਾ ਰਹੇ ਨੇ ਤੇ Conductor ਦਾ ਕਮੀਜ਼ ਪਾੜਿਆ ਹੋਇਆ ਵੀ ਨਜ਼ਰ ਆ ਰਿਹਾ। ਦੱਸਦੀ ਕਿ ਇਹ ਤਸਵੀਰਾਂ ਪਟਿਆਲਾ ਦੀਆਂ ਨੇ, ਜਿੱਥੇ ਦੱਸਿਆ ਜਾ ਰਿਹਾ ਕਿ ਅੱਧੀ ਟਿਕਟ ਨੂੰ ਲੈ ਕੇ ਇਹ ਸਾਰਾ ਹੰਗਾਮਾ ਹੋਇਆ ਤੇ ਗੱਲ ਥੱਪੜਾਂ ਤੱਕ ਪਹੁੰਚ ਗਈ।
ਜਨਾਨੀਆਂ ਉੱਤੇ ਹੱਥ ਮਾਰਨਾ, ਜਨਾਨੀਆਂ ਉੱਤੇ ਹੱਥ ਮਾਰਨਾ, ਮਾਰ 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 ਮਾਰ, ਜਨਾਨੀਆਂ ਉੱਤੇ ਹੱਥ ਮਾਰਨਾ ਇਹਨੇ, ਜਨਾਨੀਆਂ ਉੱਤੇ ਹੱਥ ਪਾਤਾ, ਜਨਾਨੀਆਂ ਉੱਤੇ ਹੱਥ ਪਾਤਾ, ਮਾਰ ਉਹਦੀ ਮੰਮੀ ਦਾ, ਜਨਾਨੀਆਂ ਉੱਤੇ ਹੱਥ ਪਾਤਾ, ਜ਼ਿਆਦਾ ਕੁੱਤਾ, ਜਨਾਨੀਆਂ ਉੱਤੇ ਹੱਥ ਪਾਤਾ, ਜਨਾਨੀਆਂ ਉੱਤੇ ਹੱਥ ਪਾਤਾ, ਜਨਾਨੀਆਂ ਉੱਤੇ ਹੱਥ ਪਾਤਾ ਇਹਨੇ।
ਪੀੜਤ ਬੀਬੀਆਂ ਨੇ ਇਲਜ਼ਾਮ ਲਗਾਏ ਕਿ Conductor ਦੀ ਸ਼ਰਾਬ ਪੀਤੀ ਹੋਈ ਸੀ ਤੇ ਟਿਕਟ ਨੂੰ ਲੈ ਕੇ ਉਹਨਾਂ ਦੇ ਨਾਲ ਬਦਸਲੂਕੀ ਕੀਤੀ ਗਈ, ਜਿਸ ਤੋਂ ਬਾਅਦ Conductor ਨੇ ਇੱਕੋ ਪਰਿਵਾਰ ਦੀਆਂ ਬੱਸ 'ਚ ਬੈਠੀਆਂ ਔਰਤਾਂ ਦੇ ਉੱਤੇ ਹੱਥ ਚੁੱਕਿਆ।
ਸਰ, ਸਾਡਾ ਨਾਮ ਅਮੀਸ਼ਾ ਹੈ, ਮੇਰਾ ਨਾਮ ਅਮੀਸ਼ਾ। ਅਸੀਂ ਸਰਹੰਦ ਤੋਂ ਆਏ ਹਾਂ। ਅਸੀਂ ਪਟਿਆਲਾ ਕਾਲੀ ਮਾਤਾ ਮੱਥਾ ਟੇਕਣ ਗਏ ਸੀ ਪੂਰਾ ਫੈਮਿਲੀ ਨਾਲ ਤੇ ਉਸ ਤੋਂ ਬਾਅਦ ਅਸੀਂ ਤਾਂ ਇੱਥੋਂ ਆਰਾਮ ਨਾਲ ਗਏ, ਉੱਥੋਂ ਅਸੀਂ ਆਏ। ਉਸ ਤੋਂ ਬਾਅਦ ਅਸੀਂ ਬੱਸ ਸਟੈਂਡ ਤੋਂ ਪਟਿਆਲਾ ਅਸੀਂ ਚੜ੍ਹਨ ਲੱਗੇ ਬੱਸ ਤੋਂ।
ਨਵੇਂ ਬੱਸ ਸਟੈਂਡ ਤੋਂ?
ਹਾਂਜੀ, ਨਵੇਂ ਬੱਸ ਸਟੈਂਡ ਤੋਂ ਅਸੀਂ ਚੜ੍ਹਨ ਲੱਗੇ। ਉਸ ਤੋਂ ਬਾਅਦ ਉਹਨੇ ਸਾਨੂੰ ਮਤਲਬ ਕਿ ਕਹਿੰਦਾ ਟਿਕਟ ਇੱਥੇ ਕਟਵਾਓ ਬਾਹਰੋਂ। ਫਿਰ ਅਸੀਂ ਬਾਹਰ ਟਿਕਟ ਕਟਵਾ ਕੇ ਅੰਦਰ ਜਾਣ ਲੱਗੇ। ਉਸ ਤੋਂ ਮੇਰੀ ਭਾਣਜੀ ਸੀਗੀ, ਮੇਰੀ ਭੈਣ ਦੀ ਕੁੜੀ ਸੀਗੀ, ਉਹ ਪਿੱਛੋਂ ਚੜ੍ਹਨ ਲੱਗੀ, ਬੱਚੀ ਛੋਟੀ। ਫਿਰ ਉਹ ਕਹਿੰਦਾ, "ਓਏ ਓਏ, ਰੁਕੋ ਇੱਧਰ।" ਪਹਿਲਾਂ ਤਾਂ ਉਹਨੇ ਬਦਤਮੀਜ਼ੀ ਨਾਲ ਬੋਲਿਆ। ਫਿਰ ਮੈਂ ਕਿਹਾ, ਪਿਆਰ ਨਾਲ ਵੀ ਬੋਲ ਸਕਦੇ ਹੋ ਤੁਸੀਂ। ਫਿਰ ਉਹ ਕਹਿੰਦਾ ਕਿ ਕੀ ਹੋਇਆ, ਕੀ ਹੋਇਆ? ਮੈਂ ਕਿਹਾ, ਬਦਤਮੀਜ਼ੀ ਨਾਲ ਨਾ ਬੋਲੋ। ਫਿਰ ਕਹਿੰਦਾ, ਸਾਲੀ ਭੈਣ ਭੈਣ, ਸਾਲੀ ਭੈਣ ਗਾਲ ਕੱਢ। ਮੈਂ ਕਿਹਾ ਮੈਨੂੰ ਗਾਲ ਕੱਢੀ।
ਤੁਹਾਨੂੰ ਗਾਲ ਕੱਢੀ?
ਮੈਂ ਕਿਹਾ, ਗਾਲ ਨਾ ਕੱਢੋ ਤੁਸੀਂ। ਉਸ ਤੋਂ ਬਾਅਦ ਇਹ ਹੋ ਗਈ। ਉਸ ਤੋਂ ਬਾਅਦ ਮੈਨੂੰ ਖਿੱਚ ਕੇ ਥੱਪੜ ਮਾਰਿਆ। ਕਹਿੰਦਾ, ਮੈਂ ਕਿਹਾ, ਥੱਪੜ ਕਿਉਂ ਮਾਰ ਰਹੇ ਹੋ ਤੁਸੀਂ? ਨਾ ਤੁਹਾਡੀ ਬੱਸ, ਨਾ ਮੇਰੀ ਬੱਸ, ਨਾ ਤੁਹਾਡੇ ਪਿਓ ਦੀ ਬੱਸ, ਇਹ ਸਰਕਾਰੀ ਰੋਡਵੇਜ ਹੈ, PRTC ਹੈ, ਠੀਕ ਹੈ ਨਾ? ਉਸ ਤੋਂ ਬਾਅਦ ਉਹਨੇ ਮੈਨੂੰ ਹੋਰ ਮਾਰਿਆ, ਮੈਨੂੰ ਦੱਬ ਦੱਬ ਕੇ ਥੱਪੜ, ਦੋ ਤਿੰਨ ਥੱਪੜ ਮਾਰੇ ਮੈਨੂੰ। ਉਸ ਤੋਂ ਬਾਅਦ ਮੈਨੂੰ ਬੈੱਡ ਤੇ ਲਟਾਤਾ, ਸੀਟ ਤੇ ਲਟਾਤਾ। ਮੇਰੀ ਮੰਮੀ ਨੂੰ ਵੀ ਮਾਰਿਆ ਖਿੱਚ ਕੇ ਤਿੰਨ ਚਾਰ ਥੱਪੜ।
ਕੀ ਨਾਮ ਹੈ ਜੀ ਤੁਹਾਡਾ?
ਸੁਨੇਹਾ ਕਸ਼ਯਪ, ਸਰਹੰਦ ਤੋਂ।
ਤੇ ਮਾਮਲਾ ਕੀ ਹੋਇਆ ਬੱਸ ਤੇ ਜਿਹੜੀ ਗੱਲ ਹੋਈ ਹੈ, ਕੀ ਮਾਮਲਾ ਕੀ ਸੀ?
ਬੱਸ 'ਤੇ ਅਸੀਂ ਟਿਕਟ ਕਟਾ ਰਹੇ ਸੀਗੇ, Conductor ਨੇ ਦਾਰੂ ਪੀਤੀ ਹੋਈ ਸੀ। ਅਸੀਂ ਕਿਹਾ ਕਿ ਉਹ ਕਹਿੰਦਾ ਟਿਕਟ ਕਟਾਓ ਸਾਰੇ ਬੱਚੇ। ਇੱਕ ਜਣੇ ਨੇ ਕਟਾ ਲਿਆ ਸਾਡੇ ਚੋਂ, 10-12 ਜਣੇ ਸੀਗੇ ਅਸੀਂ ਨਾਲ। ਫਿਰ ਉਹ ਸਾਰਿਆਂ ਨੇ ਨਹੀਂ, ਸਾਰਿਆਂ ਨੇ ਨਹੀਂ ਕਟਾਇਆ, ਦੋ ਜਣੇ ਨੇ ਕਟਾ ਲਿਆ, ਉਹ ਅੰਦਰ ਚਲ ਗਏ। ਇੱਕ ਛੋਟੀ ਜਿਹੀ ਕੁੜੀ ਸੀਗੀ, ਉਹ ਵੀ ਜਾਣ ਲੱਗ, ਉਹ ਪਿੱਛੇ ਪਿੱਛੇ ਚੱਲ ਗਈ। ਉਹ ਕਹਿੰਦਾ ਤੁਸੀਂ ਪਿੱਛੇ ਕਿਵੇਂ ਗਏ? ਦੱਬ ਕੇ ਉਹਨੇ ਝਟਕਾ ਮਾਰਿਆ।
ਕਿੰਨੇ ਸਾਲ ਦੀ ਬੱਚੀ ਸੀ?
3 ਸਾਲ ਦੀ।
ਅੱਛਾ।
ਉਹਨੇ ਕਿਹਾ ਉਹਦੀ ਟਿਕਟ ਕਟਾਓ। ਫਿਰ ਅਸੀਂ ਕਿਹਾ ਕਟਾ ਲਾਂ, ਬੱਚੇ ਆ, ਕਿੱਥੇ ਮੰਨਦੇ, ਉਹ ਪਿੱਛੇ ਚੱਲ ਗਏ। ਫਿਰ ਉਹਨੂੰ ਅਮੀਸ਼ਾ ਦੀਦੀ ਨੇ ਕਿਹਾ, ਕਹਿੰਦਾ ਕਿਉਂ ਗਈ ਉਹ, ਕਿਉਂ ਗਈ ਉਹ ਅੰਦਰ, ਉਹਦੀ ਟਿਕਟ ਕਟਾਓ। ਫਿਰ ਅਸੀਂ ਕਿਹਾ ਹਾਂ ਕਟਾ ਲਾਂਗੇ, ਬਸ ਇਵੇਂ ਭੱਜੇ ਥੋੜ੍ਹੀ ਨਾ ਜਾ ਰਹੇ ਕਿੱਥੇ। ਫਿਰ ਉਹ ਅਮੀਸ਼ਾ ਦੀਦੀ ਕਹਿੰਦੀ ਇਹੀ ਗੱਲ ਤੁਸੀਂ ਪਿਆਰ ਨਾਲ ਕਹਿ ਸਕਦੇ ਹੋ। ਫਿਰ ਕਹਿੰਦਾ ਤੇਰੇ ਬੁੜੇ ਦਾ ਰਾਜ ਹੈ ਤੇਰੇ ਸਰਕਾਰੀ ਫਿਰ ਅਮੀਸ਼ਾ ਦੀਦੀ ਕਹਿੰਦੀ ਕਿ ਸਰਕਾਰੀ ਬੱਸ ਹੈ ਇਹ, ਤੇਰੇ ਪਿਓ ਦੀ ਨਹੀਂ ਹੈਗੀ।
ਤੁਸੀਂ ਨਾ ਕਹੋ ਜੀ ਹੋਰ।
ਉਹਨੇ ਵੀ ਕਹਿ ਤਾ ਤੇਰੇ ਪਿਓ ਦੀ ਨਹੀਂ ਹੈਗੀ। ਉਹਨੇ ਜਾ ਕੇ ਅੰਦਰ ਉਹਦੇ ਮਤਲਬ ਉਹਨੇ ਟਿਕਟ ਕਟਾ ਲਈ ਸੀਗੀ, ਉਹਨੇ ਟਿਕਟ ਕਟਾ ਲਈ ਸੀਗੀ।
ਉਹ ਨਾ ਬੋਲੋ ਜੀ ਤੁਸੀਂ।
ਉਹ ਗਿਆ ਅੰਦਰ, ਉਹਨੇ ਉਹਦੀ ਕਾਲਰ 'ਤੇ ਹੱਥ ਕੀਤਾ, ਉਹਨੇ Conductor ਨੇ ਅਮੀਸ਼ਾ ਦੀਦੀ ਦੇ ਕਾਲਰ 'ਤੇ ਹੱਥ ਚੱਕਿਆ, ਉਹਨੂੰ ਫੜ ਲਿਆ ਅਤੇ ਉਹਦੇ 5-6 ਥੱਪੜ ਲਾਏ ਹੈ।
Conductor ਵੱਲੋਂ?
ਹਾਂਜੀ।
ਉਧਰ ਸ਼ਿਕਾਇਤ ਦਰਜ ਕਰਵਾਉਣ ਥਾਣੇ ਪਹੁੰਚੇ ਡਰਾਈਵਰ ਨੇ ਕਿਹਾ ਕਿ ਇਹਨਾਂ ਔਰਤਾਂ ਨੇ ਧਮਕੀ ਦਿੱਤੀ ਕਿ ਅਸੀਂ ਯੂਪੀ ਦੀਆਂ ਵੱਢ ਕੇ ਰੱਖ ਦਿਆਂਗੇ, ਜਿਸ ਤੋਂ ਬਾਅਦ ਟਿਕਟ ਨੂੰ ਲੈ ਕੇ ਪਹਿਲਾਂ ਔਰਤਾਂ ਨੇ ਉਸ ਦੇ ਉੱਤੇ ਹੱਥ ਚੁੱਕਿਆ, ਜਿਸ ਤੋਂ ਬਾਅਦ ਇਹ ਸਾਰਾ ਵਿਵਾਦ ਹੋਇਆ।
ਕੀ ਨਾਮ ਹੈ ਜੀ?
ਮੇਰਾ ਨਾਮ ਪਲਵਿੰਦਰ ਸਿੰਘ ਹੈ ਜੀ, ਮੈਂ ਪਟਿਆਲਾ ਡਿਪੂ 'ਚ ਬਤੌਰ ਐਡਵਾਂਸ ਬੁੱਕਰ ਡਿਊਟੀ ਕਰਦਾ।
ਗੱਡੀ ਕਿੱਥੇ ਜਾ ਰਹੀ ਸੀ?
ਇਹ ਗੱਡੀ ਪਟਿਆਲਾ ਟੂ ਨੰਗਲ ਜਾ ਰਹੀ ਸੀ ਜੀ। ਜਦੋਂ ਪਟਿਆਲੇ ਬੱਸ ਸਟੈਂਡ 'ਚ ਗੱਡੀ ਕਾਊਂਟਰ ਲੱਗੀ ਆ, ਮੈਂ ਟਿਕਟਾਂ ਕੱਟਣ ਲੱਗਿਆ ਗਾ, ਲੇਡੀ ਸਵਾਰੀਆਂ ਆਈਆਂ। ਚਲੋ ਮੈਂ ਪਹਿਲਾਂ ਅਨੰਦਪੁਰ ਸਾਹਿਬ ਦੀਆਂ, ਨੰਗਲ ਦੀਆਂ ਟਿਕਟਾਂ ਕੱਟੀਆਂ, ਇਹ ਸਰਹੰਦ ਦੀਆਂ ਸਵਾਰੀਆਂ ਆਈਆਂ। ਇਹ 6-7 ਸਵਾਰੀਆਂ ਨਾਲ 5-4 ਜਵਾਕ ਨੇ ਜੀ। ਮੈਂ ਇਹਨਾਂ ਨੂੰ ਕਿਹਾ ਵੀ 3 ਸਾਲ ਤੋਂ ਉੱਪਰ ਬੱਚੇ ਦੀ ਟਿਕਟ ਲੱਗੂ। ਜਦੋਂ ਇਹਨਾਂ ਨੇ ਪਹਿਲਾਂ ਦੋ ਟਿਕਟਾਂ ਕਟਾਈਆਂ, ਦੋ ਬੱਚੇ ਉਦੋਂ ਅੰਦਰ ਲੈ ਗਈਆਂ ਲੁਕੋ ਕੇ। ਉਦੋਂ ਬਾਅਦ ਇੱਕ ਟਿਕਟ ਕਟਾਈ, ਦੋ ਬੱਚੇ ਫੇਰ ਲੈ ਗਈਆਂ। ਮੈਂ ਵਿੱਚ ਗਿਆ, ਮਹਾਂ ਭਾਈ ਆ ਜਿਹੜੇ ਬੱਚੇ ਬੈਠੇ ਇਹਨਾਂ ਦੀ ਟਿਕਟ ਲਓ। ਇਹਨਾਂ ਦੇ ਨਾਲ ਇੱਕ ਕੁੜੀ ਆ, ਉਹ ਕਹਿੰਦੀ ਇਹ ਤੇਰੇ ਪਿਓ ਦੀ ਬੱਸ ਆ, ਤੂੰ ਐਂ ਬੋਲਦਾ, ਤੂੰ ਜੇ ਬੋਲਦਾ। ਉਹ ਮੂਹਰੇ ਹੋ ਗਈ, ਦੋ ਲੇਡੀਜ਼ ਸਾਈਡ ਤੇ ਹੋ ਗਈਆਂ, ਇੱਕ ਪਿੱਛੇ ਹੋ ਗਈਆਂ। ਇਹਨਾਂ ਨੇ ਮੇਰੇ ਥਾਪੜੇ ਮਾਰੇ, ਮੇਰੀ ਪੱਗ ਲਾਹੀ ਆ, ਮੇਰਾ ਪਾੜਿਆ ਕਮੀਜ਼ ਜੀ। ਉਦੋਂ ਬਾਅਦ ਅਸੀਂ ਬੱਸ ਸਟੈਂਡ ਤੋਂ ਗੱਡੀ ਉੱਥੋਂ ਤੋਰੀ, ਥਾਣੇ ਵੱਲ ਨੂੰ ਆ ਰਹੇ ਹਾਂ। ਸਾਨੂੰ ਕਹਿੰਦੇ ਅਸੀਂ ਯੂਪੀ ਦੇ ਹੁੰਦੇ ਹਾਂ, ਅਸੀਂ ਤੈਨੂੰ ਵੱਢ ਦਾਂਗੇ, ਅਸੀਂ ਆਹ ਕਰ ਦਾਂਗੇ, ਅਸੀਂ ਉਹ ਕਰ ਦਾਂਗੇ। ਅਸੀਂ ਪਹਿਲਾਂ ਤਾਂ ਪੰਜਾਬ ਸਰਕਾਰ ਨੂੰ ਇਹ ਕਹਿੰਦੇ ਜੀ, ਜਦੋਂ ਇਹ ਯੂਪੀ ਦੇ ਵਸਨੀਕ ਨੇ, ਇਹਨਾਂ ਦਾ ਪੰਜਾਬ 'ਚ ਆਧਾਰ ਕਾਰਡ ਕਿਉਂ ਬਣਾਇਆ ਜਾਂਦਾ ਗਾ? ਮੈਂ ਸਿੱਖ ਭਾਈ ਹਾਂ, ਮੇਰੀ ਇਹਨਾਂ ਨੇ ਪੱਗ ਕਿਉਂ ਲਾਹੀ ਹੈਗੀ?
ਲੇਕਿਨ ਉਹਨਾਂ ਦਾ ਤਾਂ ਕਹਿਣਾ ਹੈ ਕਿ ਇਹਨਾਂ ਨੇ ਗਾਲੀ ਗਲੋਚ ਕੀਤੀ ਹੈ ਸਰ।
ਬਾਈ ਜੀ, ਉੱਥੇ ਸਵਾਰੀਆਂ ਸੀ, ਤੁਸੀਂ ਸਵਾਰੀਆਂ ਤੋਂ ਸਾਰਿਆਂ ਤੋਂ ਡਿਬੇਟ ਲੈਂਦੇ, ਕੀ ਸਵਾਰੀਆਂ ਨੇ ਕਿਹਾ। ਜੇ ਸਵਾਰੀਆਂ ਹਾਂ ਮੇਰੇ ਪੱਖ 'ਚ ਨਹੀਂ ਖੜਦੀਆਂ, ਜੋ ਮੈਨੂੰ ਬਣਦੀ ਕਾਰਵਾਈ ਆ ਉਹ ਸਜ਼ਾ ਦਿੱਤੀ ਜਾਵੇ ਜੀ।
ਕਾਰਨ ਕੀ ਮੰਨਦੇ ਹੋ ਲੜਾਈ ਦਾ ਕਾਰਨ ਕੀ?
ਕਾਰਨ ਕੀ ਬਣਦੇ ਆ? ਆਧਾਰ ਕਾਰਡ ਮੰਨਦੇ ਆ ਜੀ ਮੇਨ ਕਾਰਨ। ਇਹਨਾਂ ਨੂੰ ਆਪਣਾ ਐ ਹੁੰਦਾ ਵੀ ਅਸੀਂ ਬੱਚੇ ਦੀ ਟਿਕਟ ਨਾ ਕਟਾਈਏ, ਸਾਡੇ 20-50 ਲੱਗਣਗੇ, ਅਸੀਂ ਤਾਂ ਫ੍ਰੀ ਸਫ਼ਰ ਕਰਦੇ ਹਾਂ ਜੀ। ਉਹ ਬੱਚੇ ਦੀ 25 ਰੁਪਏ ਦੀ ਟਿਕਟ ਲੈਣ ਪਿੱਛੇ ਇਹਨਾਂ ਨੇ ਆਹ ਕੁਛ ਕਰਿਆ ਜੀ, ਜਿਹਦੇ ਕਰਕੇ
ਲੇਕਿਨ ਉਹ ਕਹਿੰਦੇ ਕਿ ਪਹਿਲਾਂ ਡਰਾਈਵਰ Conductor ਵੱਲੋਂ,
ਇਹਨਾਂ ਨੇ ਬਾਈ ਜੀ ਮੇਰੇ ਹੱਥ 'ਚ ਕੈਸ਼ ਸੀਗਾ, ਮੇਰੇ ਹੱਥ 'ਚੋਂ ਕੈਸ਼ ਖੋਹਿਆ ਗਾ, ਜਿਹੜਾ ਮੇਰੇ ਹੱਥ 'ਚ ਕੈਸ਼ ਸੀਗਾ, ਤੇ ਮੇਰਾ ਝੋਲਾ ਫੜਿਆ ਗਾ, ਮੇਰੇ ਆਲੇ ਦੁਆਲੇ ਉਹਨਾਂ ਨੇ ਥਾਪੜੇ ਮਾਰਿਆ, ਮੇਰੀ ਪੱਗ ਲਾਹੀ ਆ, ਦੇਖ ਸਕਦੇ ਹੋ ਤੁਸੀਂ, ਮੇਰੀ ਕਮੀਜ਼ ਪਾੜੀ ਹੈ ਜੀ।
ਲੇਕਿਨ ਉਹਨਾਂ ਨੇ ਪਹਿਲਾਂ ਕਿ ਉਹਨਾਂ ਨੇ ਕਹਿਣਾ ਕਿ Conductor ਵੱਲੋਂ ਨਸ਼ਾ ਵੀ ਕੀਤਾ ਲੱਗਦਾ ਸਾਨੂੰ, ਤੇ ਸਾਨੂੰ ਕੁੱਟ।
ਬਾਈ ਜੀ ਮੈਂ ਬਾਈ ਮੇਰੀ ਗੱਲ ਸੁਣੋ, ਮੈਂ ਡ੍ਰੌਪ ਟੈਸਟ ਕਰਾਉਣਾ, ਮੇਰਾ ਜਿੱਦੇ ਤੋਂ ਜਨਮ ਹੋਇਆ ਅੱਜ ਤੱਕ ਮੇਰੇ 'ਚ ਕੋਈ ਕੈਮੀਕਲ ਹੋਵੇ, ਮੈਨੂੰ ਜਿੱਥੇ ਕਹੋ ਉੱਥੇ ਲੈ ਜਾਓ।
ਭਾਜੀ ਵਿੱਚ ਨਾ ਬੋਲਿਓ। ਇਹ ਕਹਿੰਦੇ ਕਿ ਸਾਨੂੰ ਪਹਿਲਾਂ ਸੀਟ ਤੇ ਗਿਰਾ ਦਿੱਤਾ ਉਹਨਾਂ ਨੇ, ਕੁੱਟ ਮਾਰ ਕੀਤੀ।
ਬਾਈ
ਉਹਨਾਂ ਨੇ ਵੀਡੀਓ ਵੀ ਇੱਕ ਦਿੱਤੀ ਵੀ ਹੈ ਜਿਹਦੇ ਤੁਹਾਡੀ ਵੀ ਕੁੱਟ ਮਾਰ ਦੀ ਆ ਰਹੀ ਹੈ।
ਉਹਦੇ 'ਚ ਉਹਨਾਂ ਨੇ ਮੇਰੀ ਪੱਗ ਲਾਹੁੰਦੇ ਦੇਖਿਆ ਤੁਸੀਂ? ਉਹਨਾਂ ਨੇ ਮੇਰਾ ਕਮੀਜ਼ ਪਾੜਿਆ ਦੇਖਿਆ ਤੁਸੀਂ? ਉਹਨਾਂ ਨੇ ਮੇਰੇ ਥਾਪੜੇ ਮਾਰੇ ਉਹ ਦਿਖਾਇਆ ਉਹਨਾਂ ਨੇ?
ਲੇਕਿਨ ਵੀਡੀਓ ਦਿਖਾਣ ਦੀ ਦਿੱਤੀ ਹੈ ਉਹਨਾਂ ਨੇ ਦੋ ਤਿੰਨ ਤੇ ਕਿ ਤੁਸੀਂ ਕੁੱਟਮਾਰ ਕਰ ਰਹੇ ਹੋ ਮਹਿਲਾ ਨਾਲ, ਉਹਦੇ ਵਾਲ ਵੂਲ ਖਿੱਚ ਰਹੇ ਹੋ।
ਉਹ ਜਦੋਂ ਬਾਈ ਜੀ ਜਦੋਂ ਤੁਸੀਂ ਵੀਡੀਓ ਵੇਖੀ ਆ, ਜਿਹੜੀ ਮੇਰੀ ਕਮੀਜ਼ ਪਾੜੀ ਹੋਈ ਆ, ਜਿਹੜੀ ਮੇਰੀ ਪੱਗ ਲਾਹੀ ਹੋਈ ਆ, ਇਹ ਦੇਖੀ ਆ ਉਹ 'ਚ ਤੁਸੀਂ?
ਉਹ ਤੁਸੀਂ ਦੇ ਦਿਓ, ਤੁਹਾਡੇ ਕੋਲ ਹੈ ਤਾਂ ਸਾਨੂੰ।
ਮੈਂ ਤਾਂ ਜੀ ਇਕੱਲਾ ਬੰਦਾ ਵਿੱਚ 7 ਜਣੇ 'ਚ ਖੜਾਂਗਾ, ਮੈਂ ਵੀਡੀਓ ਬਣਾਊਂ ਜਾਂ ਮੈਂ ਆਪਦਾ ਬਚਾਅ ਕਰੂੰਗਾ?
ਕੀ ਲੱਗਦਾ ਟਿਕਟ ਨੂੰ ਲੈ ਕੇ ਹੀ ਹੋਇਆ ਸਾਰਾ ਕੁਝ?
ਟਿਕਟ ਅੱਧੀ ਟਿਕਟ, ਹਾਫ ਟਿਕਟ ਪਿੱਛੇ ਹੋਇਆ ਜੀ।
ਹੁਣ ਥਾਣੇ ਆਏ ਹੋ ਤੁਸੀਂ?
ਹਾਂਜੀ, ਹੁਣ ਥਾਣੇ ਅਸੀਂ FIR ਦਰਜ ਲਿਖਾ ਕੇ ਸਾਡਾ Patiala to Nangal, Nangal to Bathinda time miss ਹੋਇਆ, ਅਸੀਂ ਟਾਈਮ ਖਰਚਾ। ਜੇ ਸਾਡੇ ਨਾਲ ਇਨਸਾਫ ਨਹੀਂ ਹੋਇਆ ਜਾਊਗਾ, ਅਸੀਂ ਪਟਿਆਲਾ ਚੌਂਕ ਬੱਸ ਸਟੈਂਡ ਬੰਦ ਕਰਾਂਗੇ ਜੀ।
ਹੁਣ ਪੁਲਿਸ ਵੱਲੋਂ ਕੀ ਗੱਲਬਾਤ ਹੋ ਰਹੀ ਹੈ?
ਉਹਨਾਂ ਨੇ ਜੀ ਸਾਡੇ ਬਿਆਨ ਲੈਤੇ, ਇਹਨਾਂ ਦੇ ਬਿਆਨ ਲੈਤੇ, ਹਜੇ ਅਗਲੀ ਕਾਰਵਾਈ ਚੱਲ ਰਹੀ ਹੈ ਜੀ।
ਫਿਲਹਾਲ ਇਹਨਾਂ ਔਰਤਾਂ ਦੇ ਵੱਲੋਂ Conductor ਤੇ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ ਤੇ ਉਧਰ ਨਸ਼ੇ ਦੇ ਇਲਜ਼ਾਮਾਂ ਨੂੰ Conductor ਦੇ ਵੱਲੋਂ ਸਿਰੇ ਤੋਂ ਨਕਾਰਿਆ ਗਿਆ ਤੇ ਇਲਜ਼ਾਮ ਲਗਾਏ ਗਏ ਕਿ ਇਹਨਾਂ ਔਰਤਾਂ ਦੇ ਵੱਲੋਂ ਪਹਿਲਾਂ ਪੱਗ ਨੂੰ ਹੱਥ ਪਾਇਆ ਗਿਆ। ਫਿਲਹਾਲ ਪੁਲਿਸ ਕੀ ਕਾਰਵਾਈ ਕਰਦੀ ਹੈ, ਇਹ ਦੇਖਣਾ ਲਾਜ਼ਮੀ ਹੋਵੇਗਾ। Bureau report, Punjabi Lok channel.